Theth Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਮਿਲਾਉਣ ਜਾ ਰਹੇ ਹਾਂ ਉਸ ਮਿਹਨਤੀ ਜੋੜੇ ਦੇ ਨਾਲ, ਪਤੀ ਪਤਨੀ ਦੇ ਨਾਲ, ਜਿਨ੍ਹਾਂ ਨੇ ਕਿ ਇੱਕ ਵੱਖਰਾ ਮੁਕਾਮ ਹਾਸਲ ਕਰਕੇ ਉਹ ਔਰਤਾਂ ਲਈ, ਮਰਦਾਂ ਲਈ ਇੱਕ ਰੋਲ ਮਾਡਲ ਬਣੇ ਨੇ, ਇੱਕ ਜਿਹੜਾ ਉਹਨਾਂ ਲਈ ਪ੍ਰੇਰਨਾ ਸਰੋਤ ਬਣੇ ਨੇ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਿਲੱਖਣ ਜਿਹੜਾ ਕਾਰੋਬਾਰ ਅਪਣਾ ਕੇ, ਮਧੂ ਮੱਖੀਆਂ ਦਾ ਜਿਹੜਾ ਕਾਰੋਬਾਰ ਅਪਣਾ ਕੇ ਉਹਨਾਂ ਨੇ ਇੱਕ ਵੱਡੇ ਮੁਕਾਮ ਨੂੰ ਹਾਸਲ ਕੀਤਾ ਹੈ। ਔਰ ਆਮ ਤੌਰ ਤੇ ਕਿਸੇ ਵੀ ਕਾਰੋਬਾਰ ਨੂੰ ਲੈ ਕੇ ਉਹ ਮਰਦ ਪ੍ਰਧਾਨ ਸਮਾਜ ਦੀ ਗੱਲ ਕੀਤੀ ਜਾਂਦੀ ਕਿ ਮਰਦ ਹੀ ਕੰਮ ਕਰ ਸਕਦਾ ਹੈ, ਪਰ ਇੱਥੇ ਜਿਹੜਾ ਇੱਕ ਵੱਖਰਾ ਜਿਹੜਾ ਦੇਖਣ ਨੂੰ ਮਿਲਿਆ ਹੈ ਕਿ ਇੱਕ ਔਰਤ ਨੇ, ਇੱਕ ਭੈਣ ਨੇ ਜਿਹੜਾ ਇਸ ਕੰਮ ਨੂੰ ਨਾਲ ਨਿਭਾਇਆ ਹੈ। ਹੁਣ ਜਿਹੜਾ ਖੁਦ ਉਹ ਭੈਣ ਜਿਹੜਾ ਉਹ ਸਾਰਾ ਸਾਂਭ ਰਹੀ ਹੈ। ਔਰ ਸਾਡੇ ਨਾਲ ਮੌਜੂਦ ਨੇ ਪਿੰਡ ਪੰਜਾਵਾ ਦੇ ਕਾਰੂ ਰਾਮ ਪੰਜਾਵਾ ਜੀ ਨੇ ਔਰ ਉਹਨਾਂ ਦੀ ਧਰਮ ਪਤਨੀ ਨੇ। ਮੈਂ ਉਹਨਾਂ ਨਾਲ ਗੱਲਬਾਤ ਕਰਨਾ ਚਾਹਾਂਗਾ ਕਿ ਉਹਨਾਂ ਨੇ ਇਸ ਕਾਰੋਬਾਰ ਨੂੰ ਚੁਣਨ ਵਾਸਤੇ ਉਹਨਾਂ ਨੂੰ ਕਿਵੇਂ ਜਿਹੜਾ ਹੈਗਾ ਹੈ ਉਹ ਲੱਗਿਆ ਔਰ ਉਹਨਾਂ ਨੂੰ ਇਹ ਕਿਵੇਂ ਚੋਣ ਕਰਨੀ ਪਈ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ।
ਮੱਖੀਆਂ ਨੇ, ਮਧੂ ਮੱਖੀਆਂ, ਇਹਨਾਂ ਦਾ ਜੀਵਨ ਹੈ ਜਿਹੜਾ ਇੱਕ ਬੜਾ ਵਿਲੱਖਣ ਜੀਵਨ ਹੈ। ਇਹ ਮਨੁੱਖ ਤੋਂ ਵੀ, ਮਨੁੱਖ ਦੇ ਵਿੱਚ ਤੇ ਮੱਖੀ 'ਚ ਇੰਨਾ ਕੁ ਫਰਕ ਹੈ ਕਿ ਮਨੁੱਖ ਨੂੰ ਕੁਦਰਤ ਨੇ ਦਿਮਾਗ ਦਿੱਤਾ, ਇਹ ਬਿਹਤਰ ਜਾਣ ਸਕਦਾ ਵੀ ਮੇਰਾ ਦੁਸ਼ਮਣ ਕੌਣ ਹੈ ਤੇ ਮੇਰਾ ਮਿੱਤਰ ਕੌਣ ਹੈ। ਮੱਖੀਆਂ ਨੂੰ ਸਿਰਫ ਇਹ ਨਹੀਂ ਪਤਾ ਲੱਗਦਾ। ਬਾਕੀ ਮੱਖੀ ਦਾ ਇੱਕ ਇਸ ਤਰ੍ਹਾਂ ਦਾ ਜੀਵਨ ਹੈ ਕਿ ਇਹ ਇਸ ਤਰ੍ਹਾਂ ਦੇ ਰੱਬੀ ਵਰਤਾਰੇ ਦੇ ਵਿੱਚ ਜੀਂਦਾ। ਇਹਦੀ ਜਿਹੜੀ ਜੀਵਨ ਗਾਥਾ ਹੈ, ਉਹ ਹੈ ਵੀ ਜੰਮਦਾ ਜਦੋਂ ਬੱਚਾ ਆਪਣੇ ਮਾਂ ਦੇ ਗਰਭ ਚੋਂ ਬਾਹਰ ਆਉਂਦਾ ਹੈ, ਬਾਹਰ ਆਉਂਦਿਆਂ ਹੀ ਛੱਤੇ ਤੋਂ ਇਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਅੰਦਰ ਉਹਦੀ ਦੇਖ ਰੇਖ ਕਰਨੀ, ਕੋਟਿੰਗ ਕਰਨੀ, ਰਾਇਲ ਜੈਲੀ ਦੇਣੀ, ਰਾਣੀ ਨੂੰ ਖੁਰਾਕ ਦੇਣੀ, ਔਰ ਪਹਿਲੇ 5 ਦਿਨ ਇਹ ਕੰਮ ਕਰਦਾ। ਉਸ ਤੋਂ ਅਗਲੇ ਜਿਹੜੇ 5-4 ਦਿਨ ਨੇ, ਉਹ ਜਿਹੜੇ ਉਹਨੂੰ ਹਰ ਵਰਕਰ ਜਿਹੜਾ ਹੈ, ਉਹ ਉਹਦਾ ਸਿਕਿਉਰਿਟੀ ਗਾਰਡ ਜਿਹੜਾ ਗੇਟ ਦੇ ਅੱਗੇ ਕੰਮ ਕਰਦਾ ਹੈ, ਹਰ ਵਰਕਰ ਨੂੰ ਉਹ ਉਨੇ ਦਿਨ ਦੀ ਪ੍ਰੋਸੈਸਿੰਗ ਦੇ ਵਿੱਚੋਂ ਨਿਕਲਣਾ ਪੈਂਦਾ। ਉਸ ਤੋਂ ਬਾਅਦ ਹੈ ਜਿਹੜਾ ਉਹ ਸਾਰੀ ਆਪਣੀ ਜ਼ਿੰਦਗੀ ਜਿਹੜੀ ਇਹਦੀ ਉਮਰ 30 ਤੋਂ 35 ਦਿਨ ਉਮਰ ਹੁੰਦੀ ਹੈ ਮਧੂ ਮੱਖੀ ਦੇ। ਇੱਕ ਕਲੋਨੀ ਅਸੀਂ ਇਹਨੂੰ ਕਹਿੰਦੇ ਹਾਂ, ਇਹਦੇ 'ਚ ਤਿੰਨ ਤਰ੍ਹਾਂ ਦੀਆਂ ਮੱਖੀਆਂ ਹੁੰਦੀਆਂ। ਇੱਕ ਰਾਣੀ ਮੱਖੀ ਹੁੰਦੀ ਹੈ ਜਿਹੜੀ, ਰਾਣੀ ਦਾ ਮਤਲਬ ਜੇ ਮੁਖੀ ਹੈ, ਰਾਣੀ ਦਾ ਮਤਲਬ ਰਾਣੀ ਹੁੰਦਾ ਤੇ ਉਹ ਬਾਦਸ਼ਾਹ ਹੈ ਉਸ ਕਲੋਨੀ ਦੀ। ਉਹਦਾ ਇੱਕ ਰਾਣੀ ਮੱਖੀ ਹੈ, ਕੁਛ ਡਰੋਨ, ਡਰੋਨ ਨਰ ਮੱਖੀਆਂ ਨੂੰ ਕਿਹਾ ਜਾਂਦਾ, ਔਰ ਬਾਕੀ ਸਾਰੀਆਂ ਮੱਖੀਆਂ ਹੁੰਦੀਆਂ ਤਾਂ ਫੀਮੇਲ ਨੇ, ਲੇਕਿਨ ਉਹ ਵਰਕਰ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਉਹ ਬੱਚੇ ਪੈਦਾ ਨਹੀਂ ਕਰ ਸਕਦੀਆਂ। ਤਾਂ ਇਹਨਾਂ ਦੇ ਵਿੱਚ ਆਪਣੇ ਜੀਵਨ ਤੋਂ ਲੈ ਕੇ ਮਰਨ ਤੱਕ ਜਿਹੜਾ ਰਾਣੀ ਮੱਖੀ ਦਾ ਜਿਹੜਾ ਮੁੱਖ ਕੰਮ ਹੈ, ਉਹ ਉਸ ਕਬੀਲੇ ਦਾ ਪ੍ਰਬੰਧ ਕਰਨਾ, ਉਹਨੂੰ ਜ਼ੈਡ+ ਸਿਕਿਉਰਿਟੀ ਦੀ ਤਰ੍ਹਾਂ ਸਾਰੀਆਂ ਫੈਸਿਲਿਟੀਆਂ ਉਸ ਬਕਸੇ ਦੇ ਵਿੱਚ ਦਿੱਤੀਆਂ ਜਾਂਦੀਆਂ, ਇੱਕ ਬਿਹਤਰ ਖੁਰਾਕ ਦਿੱਤੀ ਜਾਂਦੀ ਹੈ, ਉਹਦੀ ਸਿਕਿਉਰਿਟੀ ਪੂਰੀ ਕੀਤੀ ਜਾਂਦੀ ਹੈ। ਉਹਦਾ ਕੰਮ ਹੈ ਪੂਰੀ ਇੱਕ ਫੌਜ ਦੀ ਤਰ੍ਹਾਂ ਕਬੀਲੇ ਨੂੰ ਪ੍ਰਬੰਧ ਦੇ ਵਿੱਚ ਰੱਖਣਾ। ਤਾਂ ਮੱਖੀਆਂ ਦੇ ਜਿਹੜੇ ਪਹਿਲੇ 5 ਦਿਨ ਅੰਦਰ ਕੰਮ ਕਰਨਾ ਨਰਸ ਬੀਜ਼ ਦਾ, ਉਸ ਤੋਂ ਬਾਅਦ ਸਿਕਿਉਰਿਟੀ ਦਾ ਕੰਮ ਕਰਨਾ, ਉਸ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੀ ਡਿਊਟੀ ਲੱਗ ਜਾਂਦੀ ਹੈ ਕਿ ਜਿਨ੍ਹਾਂ ਵਰਕਰਾਂ ਨੇ, ਜਿਹੜੀ ਟੀਮ ਨੇ ਪਾਣੀ ਲਿਆਉਣਾ, ਉਹ ਪਾਣੀ ਲੈ ਕੇ ਆਉਂਦੇ ਨੇ, ਜਿਨ੍ਹਾਂ ਨੇ ਪ੍ਰੋਪੋਲਿਸ ਲੈ ਕੇ ਆਉਣੀ, ਉਹ ਪ੍ਰੋਪੋਲਿਸ ਲੈ ਕੇ ਆਉਂਦੇ ਨੇ, ਜਿਨ੍ਹਾਂ ਨੇ ਪੋਲਨ ਲੈ ਕੇ ਆਉਣਾ, ਉਹ ਪੋਲਨ ਲੈ ਕੇ ਆਉਂਦੇ ਨੇ, ਜਿਨ੍ਹਾਂ ਨੇ ਸ਼ਹਿਦ ਲੈ ਕੇ ਆਉਣਾ, ਸ਼ਹਿਦ ਲੈ ਕੇ ਆਉਂਦੇ ਨੇ। ਸਵੇਰੇ ਜਿਹੜੀ ਸੂਰਜ ਚੜ੍ਹਨ ਦੇ ਸਾਰ ਹੀ ਇੱਕ ਸਕੁਐਡ ਸਪੈਸ਼ਲ, ਇੱਕ ਇਹਨਾਂ ਦੀ CID ਦੀ ਤਰ੍ਹਾਂ ਇੱਕ ਵਿੰਗ ਬਣਿਆ ਹੈ ਮੱਖੀਆਂ ਦਾ, ਜਿਹੜੇ ਜਾਂਦੇ ਨੇ ਚਾਰੇ ਦਿਸ਼ਾਵਾਂ ਦੇ ਵਿੱਚ। ਆਪਣੇ ਗੇਟ ਤੋਂ ਜਿਹੜੀ ਮਧੂ ਮੱਖੀ ਹੈ, ਉਹ 3 ਕਿਲੋਮੀਟਰ ਤੱਕ ਆਪਣਾ ਸਾਰਾ ਸਰਵੇ ਕਰਦੀ ਹੈ ਮੌਸਮ ਦਾ, ਵਾਤਾਵਰਨ ਦਾ, ਵੀ ਕਿਸ ਤਰ੍ਹਾਂ ਦਾ ਟੈਂਪਰੇਚਰ ਹੈ ਅੱਜ, ਕਿਸ ਤਰ੍ਹਾਂ ਦਾ ਵਾਤਾਵਰਨ ਹੈ, ਕਿੱਥੇ ਪਾਣੀ ਹੈ, ਕਿੱਥੇ ਫੁੱਲ ਹੈ। ਫਿਰ ਇੱਕ ਖਾਸ ਜਿਹੜਾ ਸਕੁਆਡ ਜਾਂਦਾ ਜਿਹੜਾ
ਇਹਦੇ ਵਿੱਚ ਇਹ ਜ਼ਰੂਰ ਇਹ ਸ਼ਾਮਲ ਕਰਨਾ ਚਾਹੁੰਦਾ, ਜੇਕਰ ਜਿਵੇਂ ਆਪਾਂ ਸਪਰੇਆਂ ਕਰ ਰਹੇ ਹਾਂ, ਦਵਾਈਆਂ ਕਰ ਰਹੇ ਹਾਂ, ਉਹ ਮੱਖੀ ਨੂੰ ਪਤਾ ਲੱਗ ਜਾਂਦਾ?
ਨਹੀਂ ਸਰ, ਮੱਖੀ ਨੂੰ ਇਸ ਤਰ੍ਹਾਂ ਦਾ ਪਤਾ ਨਹੀਂ ਲੱਗਦਾ। ਜਦੋਂ ਸਵੇਰੇ ਜਿਹੜੇ ਸਕੁਆਡ ਜਾਂਦੇ ਨੇ, ਉਹ ਦੇਖਦੇ ਵੀ ਇਸ ਵੇ ਤੇ ਸਾਰਾ ਕਲੀਅਰ ਹੈ, ਪਰ ਜਦੋਂ ਮੱਖੀ ਗਈ ਸੀ, ਆਈ ਸੀ, ਉਦੋਂ ਤਾਂ ਠੀਕ ਸੀ, ਲੇਕਿਨ ਕਿਸੇ ਕਿਸਾਨ ਨੇ ਬਾਅਦ ਦੇ ਵਿੱਚ ਡਰਮ ਜੋੜ ਕੇ ਸਪਰੇਅ ਕਰ ਲਈ, ਤਾਂ ਉਸ ਜਿਹੜੀ ਸਪਰੇਅ ਦਾ ਧੁੰਦੂਕਾਰਾ ਜਦੋਂ ਹੈ, ਜਦੋਂ ਉਹਨਾਂ ਦੇ ਮੱਖੀਆਂ ਦੇ ਸਰ ਵੇ ਬਣੇ ਹੁੰਦੇ ਨੇ, ਇਹ ਇਸ ਤਰ੍ਹਾਂ ਨਹੀਂ ਵੀ ਕੋਈ ਮੱਖੀ ਜੀ ਕਰੇ ਉੱਧਰ ਨੂੰ ਚਲੀ ਜਾਂਦੀ ਹੈ। ਇਹ ਜਿੱਦਾਂ ਜਹਾਜ਼ਾਂ ਦੇ ਰਸਤੇ ਨੇ, ਉੱਦਾਂ ਇੱਕ ਆਪਣੇ ਰਸਤਿਆਂ ਤੇ ਚੱਲਦੀਆਂ ਨੇ। ਤਾਂ ਜਾਂਦੀ ਵਾਰੀ ਜਦੋਂ ਮੱਖੀਆਂ ਗਈਆਂ, ਰਸਤਾ ਕਲੀਅਰ ਸੀ, ਆਉਂਦੀ ਵਾਰੀ ਉਸੇ ਵੇ ਤੇ ਆਉਣਾ। ਜੇ ਜਹਾਜ਼ ਰਾਹੀਂ ਸਪਰੇਅ ਹੁੰਦੀ ਹੈ ਜਾਂ ਡਰਮ ਰਾਹੀਂ ਸਪਰੇਅ ਹੁੰਦੀ ਹੈ, ਤਾਂ ਜੇ ਸਿੱਧੀ ਕੰਟੈਕਟ 'ਚ ਆ ਜਾਂਦੀ ਹੈ ਮੱਖੀ, ਉਹ ਫਿਰ ਮਰ ਜਾਂਦੀ ਹੈ। ਇਸ ਲਈ ਜਿਹੜੀਆਂ ਉਹਨਾਂ ਦਾ ਵਰਤਾਰਾ ਹੈ, ਕੰਮ ਕਰਨ ਦਾ ਇੱਕ ਢੰਗ ਹੈ, ਇਹਨਾਂ ਦੀ ਇੱਕ ਬੇਸਿਕ ਇਹ ਹੈ, ਮੈਂ ਜੋ ਦੇਖਿਆ, ਆਪਣੇ ਜੀਵਨ ਸਰਚ ਕੀਤਾ ਕਿ ਇਹ ਆਪਣੇ ਕਬੀਲੇ ਦੇ ਵਿੱਚ ਆਪਣੇ ਵਰਕਰ ਨੂੰ, ਆਪਣੇ ਕਬੀਲੇ ਨੂੰ ਓਨਾ ਖਾਣ ਲਈ ਦਿੰਦੇ ਜਿੰਨੀ ਉਹਨਾਂ ਨੂੰ ਜ਼ਰੂਰਤ ਹੈ, ਔਰ ਜਿੰਨੀ ਉਹਦੀ ਸਮਰੱਥਾ ਹੈ, ਓਨਾ ਉਹਦੇ ਤੋਂ ਕੰਮ ਲਿਆ ਜਾਂਦਾ ਹੈ। ਜਦ ਵਰਕਰ 30 ਕੁ ਦਿਨਾਂ ਦਾ ਹੋ ਜਾਂਦਾ ਹੈ ਜਾਂ 28, 30 ਦਿਨਾਂ ਦਾ, 32 ਦਿਨਾਂ ਦਾ ਹੋ ਜਾਂਦਾ, ਤੇ ਜਿੰਨੀ ਉਹਦੀ ਸਮਰੱਥਾ ਹੈ, ਓਨਾ ਦਾ ਕੰਮ ਲਿਆ ਜਾਂਦਾ ਹੈ। ਇੱਕ ਬਹੁਤ ਵੱਡੀ ਨੈਤਿਕਤਾ ਇਹਨਾਂ ਦੇ ਵਿੱਚ ਹੈ ਵੀ ਜੇਕਰ 32 ਦਿਨ ਦਾ ਵਰਕਰ ਹੈ, ਉਹਨੂੰ ਕੋਈ ਪ੍ਰੋਬਲਮ ਹੋ ਗਈ, ਉਹਨੂੰ ਕੋਈ ਸਾਹ ਦੀ ਪ੍ਰੋਬਲਮ ਹੋ ਗਈ ਜਾਂ ਕੋਈ ਉਹਦਾ ਐਕਸੀਡੈਂਟ ਹੋ ਗਿਆ, ਫਰ ਟੁੱਟ ਗਿਆ, ਤਾਂ ਜਦੋਂ ਬਕਸੇ 'ਚ ਆ ਜਾਂਦਾ, ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਮੇਰੇ ਹੁਣ ਦਿਨ ਥੋੜ੍ਹੇ ਨੇ, ਮੈਂ ਇਸ ਦੁਨੀਆ ਤੋਂ ਚਲੇ ਜਾਣਾ ਹੈ, ਤਾਂ ਉਹ ਬੜੀ ਕਿਲੋਮੀਟਰ, 2 ਕਿਲੋਮੀਟਰ ਦੂਰ ਜਾ ਕੇ ਉਹ ਵਾਪਸ ਨਹੀਂ ਆਉਂਦਾ, ਮਰ ਜਾਂਦਾ ਉੱਥੇ। ਉਹ ਇਸ ਕਰਕੇ ਵੀ ਮੇਰੇ ਕਬੀਲੇ ਨੂੰ ਕੋਈ ਬਿਮਾਰੀ ਨਾ ਲੱਗ ਜਾਏ, ਮੇਰੇ ਕਬੀਲੇ ਨੂੰ ਮੁੜ ਕੇ ਮੈਨੂੰ ਕੱਢਣ ਲਈ ਉਹਨਾਂ ਦਾ ਵਕਤ ਨਾ ਜ਼ਾਇਆ ਹੋਵੇ। ਐਸੀ ਦੇਸ਼ ਭਗਤੀ ਹੈ। ਮੱਖੀਆਂ ਰਾਤ ਨੂੰ ਵੀ ਕੰਮ ਕਰਦੀਆਂ ਨੇ। ਰਾਤ ਦੇ ਜੇ 12-1 ਵਜੇ ਤੁਸੀਂ ਬਕਸੇ ਦੇ ਕੋਲ ਕੰਨ ਲਾ ਕੇ ਦੇਖੋ ਤਾਂ ਜਿਹੜਾ ਨੈਕਟਰ ਹੈ, ਅਸਲ ਦੇ ਵਿੱਚ ਸ਼ਹਿਦ ਦੀ ਮੱਖੀ ਹੈ ਜਿਹੜੀ, ਸ਼ਹਿਦ ਹੈ ਜਿਹੜਾ ਮੱਖੀ ਦਾ ਪਚਿਆ ਹੋਇਆ ਭੋਜਨ ਹੁੰਦਾ ਹੈ। ਕੁਦਰਤ ਨੇ ਮੱਖੀ ਦੇ ਪੇਟ ਦੇ ਵਿੱਚ ਇੱਕ ਐਸੀ ਮਸ਼ੀਨਰੀ ਲਾਈ ਹੈ, ਜਦ ਉਹ ਨੈਕਟਰ ਲੈ ਕੇ ਜਿੰਨੀ ਤੇਜ਼ ਸਪੀਡ ਨਾਲ ਦੌੜਦੀ, ਉਨੇ ਜ਼ਿਆਦਾ ਐਂਜ਼ਾਈਮ ਉਸ ਸ਼ਹਿਦ ਦੇ ਵਿੱਚ ਮਿਲਦੇ ਨੇ, ਮਿਕਸ ਹੁੰਦੇ ਨੇ। ਜਦੋਂ ਅਨਲੋਡ ਹੁੰਦਾ ਹੈ ਅੰਦਰ ਆ ਕੇ, ਤਾਂ ਉਹਦੇ 'ਚ ਮੋਇਸਚਰ ਜ਼ਿਆਦਾ ਹੁੰਦਾ ਹੈ, ਕਈ ਵਾਰੀ ਨੈਕਟਰ 'ਚ ਪਾਣੀ ਜ਼ਿਆਦਾ ਹੁੰਦਾ ਹੈ। ਤਾਂ ਮੱਖੀਆਂ ਦਾ ਜਿਹੜਾ ਇੱਕ ਰਾਤ ਦਾ ਗਰੁੱਪ ਹੈ, ਜਿਹੜੀ ਡਿਊਟੀ ਰਾਤ ਦੀ ਡਿਊਟੀ ਹੈ, ਉਹ ਆਪਣੇ ਪਰਾਂ ਨਾਲ ਉਹਦੇ ਵਿੱਚੋਂ ਮੋਇਸਚਰ ਕੱਢਦੀਆਂ ਨੇ, ਉਹਨੂੰ ਪਕਾ ਕੇ ਮੁੜ ਕੇ ਵੈਕਸ ਤੇ ਪ੍ਰੋਪੋਲਿਸ ਦੇ ਲੇਪ ਦੇ ਨਾਲ ਉਹਨੂੰ ਸੀਲ ਕਰ ਦਿੰਦੀਆਂ ਨੇ। ਉਹਦੀ ਧਾਰਨਾ ਇਸ ਪਿੱਛੇ ਇਹ ਹੈ ਕਿ ਜਦ ਕਦੇ ਕਾਲ ਪਏਗਾ, ਕੋਈ ਔਖਾ ਸਮਾਂ ਆਏਗਾ, ਤਾਂ ਅਸੀਂ ਆਪਣੇ ਬੱਚਿਆਂ ਦੇ ਲਈ ਇਹ ਭੋਜਨ ਦੀ ਵਿਵਸਥਾ ਕਰਾਂਗੇ। ਪਰ ਜਿਹੜਾ ਮਨੁੱਖ ਹੈ, ਇਹਨੇ ਸਦੀਆਂ ਤੋਂ ਇੱਕ ਦਿਮਾਗ ਦਿੱਤਾ ਹੈ। ਅਸੀਂ ਦੇਖਦੇ ਹਾਂ ਜਦੋਂ ਮੌਸਮ ਠੀਕ ਹੋਏ, ਜਦੋਂ ਆਮ ਯੰਗ ਵਰਕਰ ਬਾਹਰ ਗਿਆ ਹੋਵੇ, ਅਸੀਂ ਧੂੰਆਂ ਦੇ ਕੇ ਝਾੜ ਕੇ, ਸਾਡੇ ਕੋਲ ਸਟੀਲ ਦੀਆਂ ਕਰਦਾਂ, ਉਹ ਕਰਕੇ ਤੇ ਅਸੀਂ ਉਹ ਸ਼ਹਿਦ ਕੱਢ ਲੈਂਦੇ ਹਾਂ। ਮੱਖੀ ਦੇ ਫੇਰ ਦਿਮਾਗ 'ਚ ਹੈ ਵੀ ਅਸੀਂ ਲੁੱਟੇ ਪੁੱਟੇ ਗਏ, ਉਹ ਫੇਰ ਜ਼ਿਆਦਾ ਇਕੱਠਾ ਕਰਦੇ ਹੈ। ਪਰ ਇਹ ਸਾਡੀ ਰੋਜ਼ੀ ਰੋਟੀ ਨਾਲ ਜੁੜਿਆ ਗੱਲ ਕਿੱਤਾ ਹੈ। ਅਸੀਂ ਇਹਦੀ ਬਿਮਾਰੀਆਂ ਦਾ, ਇਹਨਾਂ ਦਾ ਧੁੱਪ ਛਾਂ ਦਾ, ਇਹਨਾਂ ਦੇ ਆਫ ਸੀਜ਼ਨ ਦੇ ਵਿੱਚ ਫੀਡ ਦਾ ਇਹ ਪ੍ਰਬੰਧ ਵੀ ਅਸੀਂ ਕਰਦੇ ਹਾਂ। ਜਿੱਦਾਂ ਪਸ਼ੂ ਪਾਲਦੇ ਹਾਂ ਤੇ ਜੇ ਭਾਈ ਮੱਝਾਂ ਦੀ ਅਸੀਂ ਰੇਖ ਦੇਖ ਖਲ ਵੜੇਵੇਂ ਉਹਨਾਂ ਨੂੰ ਪਾਉਂਦੇ ਹਾਂ, ਤਾਂ ਉਹਦਾ ਦੁੱਧ ਪੀਣ ਦਾ ਵੀ ਜਿਹੜਾ ਐਕਸਟਰਾ ਪੈਸਾ ਸਾਡਾ ਅਧਿਕਾਰ ਹੈ। ਇਸ ਲਈ ਅਸੀਂ ਆਪਣੀ ਰੋਜ਼ੀ ਰੋਟੀ ਲਈ ਇਹ ਅਸੀਂ ਕੰਮ ਕਰਦੇ ਹਾਂ। ਔਰ ਮੈਂ ਆਪਣੇ ਜੀਵਨ ਦੇ ਵਿੱਚ ਜਿਹੜਾ ਮਧੂ ਮੱਖੀਆਂ ਦੇ ਜੀਵਨ ਤੋਂ ਜਿੱਦਾਂ ਪ੍ਰਭਾਵਿਤ ਹੋਇਆ, ਸ਼ਹਿਦ ਹੋਰ ਕਿਸੇ ਜੀਵਨ ਚੀਜ਼ ਤੋਂ ਪ੍ਰਭਾਵਿਤ ਨਹੀਂ ਹੋਇਆ, ਕਿਉਂਕਿ ਇਹ ਸਰਬੱਤ ਦੇ ਭਲੇ ਦਾ ਕੰਮ ਹੈ। ਅਸੀਂ ਸ਼ਹਿਦ ਵੀ ਖਾਂਦੇ ਹਾਂ ਔਰ ਸ਼ਹਿਦ ਬੜੀ ਇੱਕ ਉੱਤਮ ਖੁਰਾਕ ਹੈ। ਮਾਂ ਦੇ ਦੁੱਧ ਤੋਂ ਬਾਅਦ ਹੈ ਜਿਹੜੀ ਦੁਨੀਆ ਦੀ ਸਾਰਿਆਂ ਨਾਲੋਂ ਵਧੀਆ ਜਿਹੜੀ ਖੁਰਾਕ ਹੈ, ਉਹ ਸ਼ਹਿਦ ਹੈ। ਔਰ ਇਹ ਸ਼ਹਿਦ ਹੈ ਵੀ ਰੱਬੀ ਸ਼ਹਿਦ, ਠੀਕ ਹੈ, ਕਿਉਂਕਿ ਮੱਖੀ ਦੇ ਸੈਂਸਰ ਨੇ ਜਿਹੜੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿਸੇ ਜਿਹੜੀ ਖਰਾਬ ਚੀਜ਼ ਹੈ ਜਾਂ ਕੋਈ ਜ਼ਹਿਰ ਵਾਲੀ ਚੀਜ਼ ਹੈ ਜਾਂ ਜਿਹੜੀ ਚੀਜ਼ ਫਿੱਟ ਨਹੀਂ ਬੈਠਦੀ, ਉਹਦੇ ਤੇ ਮੱਖੀ ਬੈਠਦੀ ਨਹੀਂ।
ਅੱਛਾ, ਮਤਲਬ ਮੱਖੀ ਨੂੰ ਇਸ ਗੱਲ ਦੀ ਪੂਰੀ ਸਮਝ ਹੈ।
ਬਿਲਕੁਲ ਪੂਰੀ ਜਾਣਕਾਰੀ ਹੈ। ਤੁਸੀਂ ਦੇਖੋ, ਫੁੱਲ ਤੇ ਮੱਖੀ ਬੈਠੇਗੀ, ਸਭ ਤੋਂ ਪਹਿਲਾਂ ਜਿਹੜੇ ਉਹਦੇ ਐਂਟੀਨਾ ਨੇ ਉਹ ਉਹਨਾਂ ਨੂੰ ਦੇਖਦੇ ਹੈ, ਔਰ ਜੇ ਉਹ ਠੀਕ ਨਹੀਂ ਤਾਂ ਉੱਡ ਜਾਏਗੀ। ਉਹ ਨੈਕਟਰ ਹੀ ਉਹਦੇ ਵਿੱਚੋਂ ਲਏਗੀ ਜਿਹਦੇ ਵਿੱਚੋਂ ਸਭ ਕੁਝ ਠੀਕ ਹੈ। ਤੁਸੀਂ ਜੇ ਸਪਰੇਅ ਦਾ ਰੱਖਦੇ ਹੋ, ਗੰਦਾ ਪਾਣੀ ਰੱਖਦੇ ਹੋ, ਨਹੀਂ ਜਾਏਗੀ। ਮਜਬੂਰੀ ਵਸ ਲਈ ਤਾਂ ਉਹਨੂੰ ਜੀਵਨ ਬਚਾਉਣ ਲਈ ਪਾਣੀ ਸ਼ਾਇਦ ਗੰਦਾ ਬੈਠ ਜਾਏ ਤਾਂ ਪੀਣਾ ਮਜਬੂਰੀ ਬਣ ਜਾਏ। ਮਨੁੱਖ ਦੀ ਵੀ ਇਸ ਤਰ੍ਹਾਂ ਦੀ ਫਿਤਰਤ ਹੈ, ਜਦੋਂ ਆਪਾਂ ਮਰ ਰਹੇ ਹੋਈਏ ਤਾਂ ਜਿੱਦਾਂ ਵੀ ਭਾਵੇਂ TDS ਠੀਕ ਹੋਵੇ ਤੇ ਭਾਵੇਂ ਨਾ ਹੋਵੇ, ਨਲਕਾ ਜਿਹੋ ਜਿਹਾ ਮਿਲ ਕੇ ਆਪਾਂ ਘੁੱਟ ਪਾਣੀ ਦਾ ਪੀ ਕੇ ਆਪਣੀ ਜਾਨ ਬਚਾਉਂਦੇ ਹਾਂ। ਇਸੇ ਤਰ੍ਹਾਂ ਮੱਖੀ ਜਦੋਂ ਕੋਈ ਖਰਾਬ ਪਾਣੀ ਪੀ ਲੈਂਦੀ ਹੈ ਤਾਂ ਉਹਨੂੰ ਕੋਈ ਬਿਮਾਰੀਆਂ ਵੀ ਹੋ ਜਾਂਦੀਆਂ ਨੇ। ਇਸ ਲਈ ਜਿਹੜੀ ਸਾਨੂੰ ਯੂਨੀਵਰਸਿਟੀ PAU ਨੇ ਸਿਖਾਇਆ ਹੈ, ਉਹ ਜਿਹੜੀਆਂ ਅਲੱਗ-ਅਲੱਗ ਬਿਮਾਰੀਆਂ ਪੈਂਦੀਆਂ, ਉਹਦਾ ਅਸੀਂ ਇਲਾਜ ਵੀ ਕਰਦੇ ਹਾਂ। ਸ਼ਹਿਦ ਦਾ ਜਿਹੜਾ ਉੱਤਮ ਹੋਣ ਦਾ ਜਿਹੜਾ ਸਾਰਿਆਂ ਨਾਲੋਂ ਵੱਡਾ ਪੈਮਾਨਾ ਹੈ, ਉਹ ਬੀ ਕੀਪਰ ਦੇ ਬ੍ਰੇਨ ਤੇ ਡਿਪੈਂਡ ਕਰਦਾ ਹੈ ਕਿ ਬੀ ਕੀਪਰ ਸਿਆਣਾ ਕਿੰਨਾ ਹੈ। ਜੇਕਰ ਇੱਕ ਬੀ ਕੀਪਰ ਵਧੀਆ ਵਿਗਿਆਨਕ ਢੰਗ ਨਾਲ ਕੰਮ ਕਰਦਾ ਹੈ, ਜੋ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ, ਜੇ ਉਸ ਹਿਸਾਬ ਦੇ ਨਾਲ ਦਵਾਈ ਉਹਨੂੰ ਦਿੰਦਾ ਹੈ ਤਾਂ ਠੀਕ ਰਹਿੰਦੀ ਹੈ, ਨਹੀਂ ਤਾਂ ਇਹ ਮੱਖੀ ਦਾ ਪਚਿਆ ਹੋਇਆ ਭੋਜਨ ਹੈ। ਜੇਕਰ ਮੱਖੀ ਹੀ ਤੰਦਰੁਸਤ ਨਾ ਰਹੇਗੀ ਤਾਂ ਉਹਦੀ ਬਾਡੀ ਦੇ ਵਿੱਚੋਂ ਆਇਆ ਸ਼ਹਿਦ ਕਿੱਦਾਂ ਠੀਕ ਹੋ ਸਕਦਾ?
ਇਹ ਸ਼ਹਿਦ ਬਾਰੇ ਜਦੋਂ ਆਮ ਤੌਰ ਤੇ ਹੁਣ ਦੁਕਾਨਾਂ ਤੇ, ਕਰਿਆਨੇ ਦੁਕਾਨ, ਹਰ ਜਗ੍ਹਾ ਤੇ ਜਿਹੜਾ ਹੈਗਾ ਕਰਿਆਨੇ ਸਟੋਰ ਤੋਂ, ਵੱਡੇ ਵੱਡੇ ਮਾਲਸ ਦੇ ਵਿੱਚੋਂ ਉਹ ਸ਼ਹਿਦ ਮਿਲ ਰਿਹਾ। ਪਰ ਸ਼ਹਿਦ ਬਾਰੇ ਲੋਕਾਂ ਦਾ ਜਿਹੜਾ ਮਤ ਹੈ, ਉਹ ਇਸ ਤਰ੍ਹਾਂ ਦਾ ਅਜੇ ਤੱਕ ਸਪਸ਼ਟ ਨਹੀਂ ਹੋਇਆ। ਉਹ ਸ਼ੱਕੀ ਨਿਗਾਹ ਨਾਲ ਦੇਖਦੇ ਨੇ ਔਰ ਸ਼ਹਿਦ ਵੇਚਣ ਵਾਲਾ ਵੀ ਬੀ ਕੀਪਰ ਇਹ ਕਹਿੰਦਾ ਵੀ ਮੇਰਾ ਸ਼ਹਿਦ ਜਿਹੜਾ ਸ਼ੁੱਧ ਹੈ। ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਜਿਹੜਾ ਸ਼ਹਿਦ ਹੈ, ਸ਼ੁੱਧ ਤੇ ਅਸ਼ੁੱਧ, ਉਹ ਕਿਵੇਂ ਲੋਕ ਸਰੋਤੇ ਜਿਹੜੇ ਨੇ, ਜਿਹੜੇ ਦੇਖ ਰਹੇ ਨੇ, ਸੁਣਨਗੇ, ਤੁਹਾਡੇ ਬਾਰੇ ਜਾਣਨਗੇ, ਉਹ ਕਿਵੇਂ ਇਸ ਬਾਰੇ ਪਰਖ ਕਰਨ, ਉਹਨਾਂ ਨੂੰ ਪਤਾ ਲੱਗੇ ਕਿ ਆਹ ਸ਼ਹਿਦ ਸ਼ੁੱਧ ਹੈ ਤੇ ਆਹ ਸ਼ਹਿਦ ਅਸ਼ੁੱਧ ਹੈ? ਇਹਦੇ ਬਾਰੇ ਜ਼ਰੂਰ ਦੱਸਿਓ।
ਸਰ, ਇਸ ਤਰ੍ਹਾਂ ਦੀ ਗੱਲ ਹੈ ਵੀ ਅੱਜ ਤੱਕ ਦੁਨੀਆ ਦੇ ਵੱਡੇ ਮੁਲਕਾਂ ਦੇ ਵਿੱਚ ਵੀ ਐਸੀਆਂ ਲੈਬੋਰਟਰੀਆਂ ਨਹੀਂ ਬਣੀਆਂ ਜਿਹੜਾ ਰੱਬੀ ਸ਼ਹਿਦ ਹੈ ਉਹਦੀ ਇਹ ਮਾਤਰਾ 'ਚ ਦੱਸ ਦੇਣ ਵੀ ਇਹ ਪੂਰਨ ਤੌਰ ਤੇ ਰੱਬੀ ਹੈ ਜਾਂ ਨਹੀਂ ਹੈ। ਹੁਣ ਤਾਂ ਰੱਬੀ ਤੋਂ ਭਾਵ 100% ਨੈਚੁਰਲ ਜਿਹੜਾ ਸ਼ਹਿਦ ਹੈ, ਜਿਹਦੇ 'ਚ ਕੋਈ ਨਾ ਹੋਵੇ।
ਰੱਬੀ ਤੋਂ ਭਾਵ ਕੀ ਸਮਝਦੇ ਹੋ?
ਪਰ ਬਦਕਿਸਮਤੀ ਇਹ ਵੀ ਸਾਡੇ ਮੁਲਕ 'ਚ ਤਾਂ ਫੈਕਟਰੀਆਂ ਹੀ ਨਕਲੀ ਸ਼ਹਿਦ ਦੀਆਂ ਲੱਗੀਆਂ ਨੇ, ਜਿਹੜੀਆਂ ਪੂਰਾ ਪੈਮਾਨਾ ਕਰਕੇ ਵੀ ਇੰਨੀ ਚੀਜ਼ ਆਹ ਪਾਉਣੀ, ਇੰਨੀ ਆਹ ਹੈ। ਜਿਹੜੀ ਵਿਦੇਸ਼ਾਂ ਦੇ ਵਿੱਚੋਂ, ਸਾਡੇ ਗੁਆਂਢੀ ਮੁਲਕਾਂ ਤੋਂ ਕੌਰਨ ਸੀਰਪ ਆਉਂਦੀ ਹੈ, ਉਹ ਮਿਕਸ ਕਰਕੇ ਲੋਕਾਂ ਨੂੰ ਦੇ ਦਿੱਤੀ ਜਾਂਦੀ ਹੈ। ਲੋਕਾਂ ਦੇ ਜੀਵਨ ਦੇ ਨਾਲ ਖਿਲਵਾੜ ਕੀਤਾ ਜਾਂਦਾ। ਅਸੀਂ ਮੂਵੀਆਂ ਦੇਖਦੇ ਹਾਂ, ਮੀਡੀਆ ਦੇ ਉੱਤੇ ਨਸ਼ਰ ਹੁੰਦੀਆਂ, ਵੱਡੀਆਂ ਵੱਡੀਆਂ ਕੰਪਨੀਆਂ ਦੇ ਸੈਂਪਲ ਫੇਲ ਹੋ ਗਏ। ਜਿਹੜਾ ਛੋਟਾ ਬੀ ਕੀਪਰ ਹੈ, ਜਿਹੜਾ 100-200 ਬਕਸਿਆਂ ਦਾ ਵੀ ਮਾਲਕ ਹੈ, 500 ਬਕਸਿਆਂ ਤੱਕ ਦਾ ਵੀ ਮਾਲਕ ਹੈ, ਉਹ ਕਦੇ ਵੀ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਕਰਦਾ, ਨਾ ਹੀ ਉਹਨੂੰ ਇਸ ਤਰ੍ਹਾਂ ਦੀ ਸਮਝ ਹੁੰਦੀ। ਉਹ ਤਾਂ ਬਿਲਕੁਲ ਸ਼ੁੱਧ ਹੈ। ਧਰਤੀ ਦੇ ਉੱਤੇ ਜੇਕਰ ਤਰੇਲ ਦੀਆਂ ਬੂੰਦਾਂ ਨੇ, ਜਿੱਥੋਂ ਪਾਣੀ ਮੱਖੀ ਚੱਕਦੀ ਹੈ, ਜਦੋਂ ਪੂਰਾ ਸਰ੍ਹੋਂ ਦਾ ਸੀਜ਼ਨ ਹੁੰਦਾ ਹੈ, ਟਾਹਲੀ ਸਫੈਦੇ ਦਾ ਸੀਜ਼ਨ ਹੁੰਦਾ ਹੈ, ਜੇਕਰ ਉਹ ਪਾਣੀ 'ਚ ਪ੍ਰੋਬਲਮ ਹੋਵੇ, ਚਲਦੀ ਹਵਾ 'ਚ ਪ੍ਰੋਬਲਮ ਹੋਵੇ, ਇਹ ਬੀ ਕੀਪਰ ਦਾ ਕਸੂਰ ਨਹੀਂ। ਬਾਕੀ 98% ਪੂਰਾ ਕੁਦਰਤੀ ਸ਼ਹਿਦ ਹੁੰਦਾ ਹੈ। ਲੇਕਿਨ ਜਦੋਂ ਇਹ ਗਰੀਬ ਬੀ ਕੀਪਰਾਂ ਕੋਲੋਂ ਸ਼ਹਿਦ ਲੈ ਕੇ ਵੱਡੀਆਂ ਕੰਪਨੀਆਂ ਵਾਲੇ, ਜਿਨ੍ਹਾਂ ਨੇ ਵਿਦੇਸ਼ਾਂ 'ਚ ਭੇਜਣਾ ਹੁੰਦਾ ਹੈ ਔਰ ਉਹਨਾਂ ਨੇ ਬੜੇ ਘੱਟ ਪੈਸੇ ਦੇ ਕੇ ਬੀ ਕੀਪਰਾਂ ਕੋਲੋਂ ਲੈ ਕੇ ਕਰੋੜਾਂ ਦੇ ਮੁਨਾਫੇ ਕਮਾਉਣੇ ਹੁੰਦੇ, ਉਹ ਇਹਨਾਂ 'ਚ ਮਿਲਾਵਟ ਵਗੈਰਾ ਕਰਦੇ ਨੇ ਤੇ ਬਦਨਾਮ ਹੈ ਜਿਹੜਾ ਬੀ ਕੀਪਰ ਨੂੰ ਕੀਤਾ ਜਾਂਦਾ ਹੈ। ਅਸਲ ਦੇ ਵਿੱਚ ਜਿਹੜਾ ਗਰੀਬ ਬੰਦਾ ਕਦੇ ਵੀ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਕਰਦਾ, ਉਹ ਕੁਝ ਵੀ ਮਿਕਸ ਨਹੀਂ ਕਰ ਸਕਦਾ। ਸ਼ਹਿਦ ਦੇ ਵਿੱਚ ਬੀ ਕੀਪਰ ਕੋਲ ਮਿਕਸ ਕਰਨ ਨੂੰ ਕੋਈ ਚੀਜ਼ ਨਹੀਂ ਹੁੰਦੀ। ਉਹ ਵੱਧ ਤੋਂ ਵੱਧ ਲੋਕ ਕਹਿੰਦੇ ਵੀ ਖੰਡ, ਖੰਡ ਵੀ ਤੁਸੀਂ ਮੱਖੀ ਨੂੰ ਜਦੋਂ ਸੀਜ਼ਨ ਫੁੱਲ ਫੁਲਾਕਾ ਚੱਲਦਾ ਹੋਵੇ, ਤਜਰਬਾ ਕਰਕੇ ਦੇਖ ਲਓ, ਖੰਡ ਘੋਲ ਕੇ ਰੱਖ ਕੇ ਵੇਖ ਲਓ, ਮੱਖੀ ਉਹਨੂੰ ਮੂੰਹ ਹੀ ਨਹੀਂ ਲਾਉਂਦੀ। ਉਹ ਰੱਬੀ ਜਿਹੜਾ ਮਿਠਾਸ ਹੈਗੀ ਹੈ ਫੁੱਲਾਂ ਦੀ, ਉਹਦੀ ਚੱਕਦੇ ਹੈ। ਔਰ ਸ਼ਹਿਦ ਦੇ ਵਿੱਚ ਸਿੱਧੀ ਮਿਕਸਿੰਗ ਕੀਤੀ ਨਹੀਂ ਜਾ ਸਕਦੀ ਖੰਡ ਦੀ, ਕਿਉਂਕਿ ਉਸੇ ਵੇਲੇ ਹੀ ਪਤਾ ਲੱਗ ਜਾਂਦਾ ਹੈ। ਇਸ ਲਈ ਇਹ ਇੱਕ ਧਾਰਨਾ ਬੜੀ ਆਮ ਲੋਕਾਂ ਦੇ ਵਿੱਚ ਗਲਤ ਬਣੀ ਹੋਈ ਹੈ ਵੀ ਜੰਮਿਆ ਜਿਹੜਾ ਸ਼ਹਿਦ ਹੈ ਉਹ ਬੁਰਾ ਹੁੰਦਾ ਹੈ। ਜੰਮਿਆ ਸ਼ਹਿਦ, ਉਹਦੇ ਵਿੱਚ ਗਲੂਕੋਜ਼ ਜ਼ਿਆਦਾ ਹੁੰਦੀ ਸਰ੍ਹੋਂ ਦਾ, ਉਹ ਬਿਲਕੁਲ ਬੜਾ ਹੀ ਸ਼ੁੱਧ ਹੁੰਦਾ ਹੈ। ਵਿਦੇਸ਼ੀ ਜਿਹੜੇ ਲੋਕ ਨੇ, ਖਾਸ ਕਰਕੇ ਯੂਰਪ ਦੇ ਲੋਕ, ਉਹ ਪਿੱਕਰ ਨਾਲ ਚੱਕ ਕੇ ਉਹ ਸ਼ਹਿਦ ਖਾਂਦੇ ਨੇ। ਉਹ ਉਂਗਲਾਂ ਲਬੇੜਨ ਵਾਲਾ ਸਾਡੇ ਤਰ੍ਹਾਂ ਕੰਮ ਨਹੀਂ ਕਰਦੇ ਗੇ। ਪਰ ਇੱਕ ਧਾਰਨਾ ਹੈ ਜਿਹੜੀ ਗਲਤ ਬਣੀ ਹੈ, ਬਾਵਜੂਦ ਵੀ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਜੰਮਿਆ ਸ਼ਹਿਦ ਵੀ ਸ਼ੁੱਧ ਹੁੰਦਾ, ਉਹ ਸ਼ਹਿਦ ਖਾਣਾ ਚਾਹੀਦਾ ਹੈ।
ਤੇ ਸਟੋਰ ਕਿਵੇਂ ਕਰਦੇ ਹੋ ਤੁਸੀਂ ਸ਼ਹਿਦ?
ਸਾਡੇ ਕੋਲ ਸਰ ਫੂਡ ਗ੍ਰੇਡ ਬਾਲਟੀਆਂ ਨੇ, ਜਿਹੜੀ ਤਕਰੀਬਨ 150 ਰੁਪਏ ਦੀ ਇੱਕ ਬਾਲਟੀ ਆਉਂਦੀ ਹੈ। ਅਸੀਂ ਮਲਮਲ ਦੇ ਕੱਪੜੇ ਵਿੱਚ ਦੀ ਉਹਨੂੰ ਪੁਣ ਕੇ ਸ਼ਹਿਦ ਨੂੰ ਰੱਖ ਲੈਂਦੇ ਹਾਂ ਤੇ ਜਦੋਂ ਸੀਜ਼ਨ ਆਉਂਦਾ, ਮੇਰੇ ਕੋਲ ਤਾਂ ਇਹ ਬਣਿਆ ਵੀ ਸਟੀਲ ਦਾ ਵੱਡਾ ਡਰਮ ਹੈ 70 ਕੁ ਕਿੱਲੋ ਦਾ, ਉਹਦੇ ਵਿੱਚ ਗਰਮੀ ਦੇ ਸੀਜ਼ਨ ਦੇ ਵਿੱਚ ਧੁੱਪ 'ਚ ਰੱਖਿਆ ਥੋੜ੍ਹਾ ਸ਼ਹਿਦ, ਜਦੋਂ ਪਤਲਾ ਹੋ ਗਿਆ ਮਲਮਲ ਦੇ ਦੂਹਰੇ ਕੱਪੜੇ 'ਚ ਕਰ ਲਈਦਾ। ਉਹ ਜਿੱਦਾਂ ਹੈ ਉੱਦਾਂ ਦਾ ਉੱਦਾਂ ਹੀ ਅਸੀਂ ਉਹ ਜਿਹੜੇ ਕੱਚ ਦੇ ਬਰਤਨਾਂ ਦੇ ਵਿੱਚ ਸਟੋਰ ਕਰਕੇ ਤੇ ਉਹ ਅਸੀਂ ਆਪਣੇ ਗਾਹਕਾਂ ਨੂੰ ਦਿੰਦੇ ਹਾਂ, ਜਿਹੜੇ ਬੜੇ ਖੁਸ਼ ਹੋ ਕੇ ਖਾਂਦੇ ਨੇ।
ਆਖਰੀ ਸਵਾਲ ਇਹ ਹੈ ਕਿ ਸ਼ਹਿਦ ਲੋਕ ਖਾਣ, ਕਿਸ ਲਈ ਖਾਣ, ਉਹਨਾਂ ਨੂੰ ਕੀ ਫਾਇਦਾ ਹੋਏਗਾ ਤੇ ਉਹ ਕਿਵੇਂ ਵਰਤੋਂ ਕਰਨ, ਸਰਦੀਆਂ ਵਿੱਚ ਕਿਵੇਂ ਕਰਨ, ਗਰਮੀਆਂ ਵਿੱਚ ਕਿਵੇਂ ਕਰਨ, ਕਿਉਂਕਿ ਤੁਹਾਡਾ ਇਹ ਕਾਰੋਬਾਰ ਹੈ ਔਰ ਯੂਨੀਵਰਸਿਟੀ ਵੱਲੋਂ ਸਾਰੀ ਤਰ੍ਹਾਂ ਦੀ ਗੱਲ ਤੁਹਾਨੂੰ ਜਿਹੜੀ ਦੱਸੀ ਗਈ, ਜ਼ਰੂਰ ਜਿਹੜਾ ਉਹ ਸਾਂਝੀ ਕਰੀਏ।
ਸਰ, ਸਭ ਤੋਂ ਪਹਿਲਾਂ ਇਹ ਹੈ ਵੀ ਸ਼ਹਿਦ ਹੈ ਕੀ, ਸ਼ਹਿਦ ਦੇ ਵਿੱਚ ਕੀ ਕੁਛ ਹੈ? ਤਾਂ ਸ਼ਹਿਦ ਦੇ ਵਿੱਚ 17 ਤਰ੍ਹਾਂ ਦੇ ਤੇਜ਼ਾਬ ਨੇ। ਫਾਰ ਐਗਜ਼ਾਮਪਲ ਹੈ ਜਿਹੜਾ ਸਿਟਰਿਕ ਐਸਿਡ ਹੈ, ਹਾਈਡਰੋਕਲੋਰਿਕ ਐਸਿਡ ਹੈ, ਜਾਂ ਜਿਸ ਤਰ੍ਹਾਂ 17 ਕਿਸਮ ਦੇ ਤੇਜ਼ਾਬ ਨੇ ਉਹਦੇ ਵਿੱਚ ਨੇ। 14 ਤਰ੍ਹਾਂ ਦੀਆਂ ਖੰਡਾਂ ਨੇ, ਗਲੂਕੋਜ਼, ਫਾਲਟੋਜ਼, ਮਾਲਟੋਜ਼ ਵਗੈਰਾ ਵਗੈਰਾ। ਐਂਜ਼ਾਈਮ ਨੇ ਇਹਦੇ 'ਚ, ਪ੍ਰੋਪੋਲਿਸ ਦੇ ਅੰਸ਼ ਨੇ, ਪੋਲਨ ਦੇ ਅੰਸ਼ ਨੇ, ਕੁਝ ਵੈਕਸ ਦੇ ਅੰਸ਼ ਹੁੰਦੇ ਨੇ। ਮਾਂ ਦੇ ਦੁੱਧ ਤੋਂ ਬਾਅਦ ਇਹ ਸਭ ਤੋਂ ਸੰਪੂਰਨ ਖੁਰਾਕ, ਉੱਤਮ ਖੁਰਾਕ ਹੈ। ਸ਼ਹਿਦ ਨੂੰ ਜੇਕਰ ਬਿਮਾਰੀ ਦੇ ਕਿਸੇ ਤਰ੍ਹਾਂ ਦੀ ਕੋਈ ਹੈ ਤਾਂ ਉਹਨੂੰ ਅਲੱਗ-ਅਲੱਗ ਢੰਗ ਨੇ। ਆਮ ਤੌਰ ਦੇ ਉੱਤੇ ਸਰਦੀ ਦੇ ਵਿੱਚ ਅਸੀਂ ਜਿਹੜਾ ਮਤਲਬ ਟੈਂਪਰੇਚਰ ਹੈ ਉਹ 35 ਤੋਂ ਪਲੱਸ ਨਾ ਹੋਵੇ, ਉਬਲਦੇ ਦੁੱਧ 'ਚ ਜਾਂ ਨਹੀਂ ਪਾਇਆ ਜਾ ਸਕਦਾ, ਕੋਸਾ ਜਿਹੜਾ ਦੁੱਧ ਹੈ ਉਹਦੇ 'ਚ ਉਹਨੂੰ ਘੋਲ ਕੇ ਲਿਆ ਜਾ ਸਕਦਾ ਹੈ। ਡਾਇਰੈਕਟਲੀ ਚਮਚਾ 2 ਚਮਚਾ 100 ਗ੍ਰਾਮ ਤੱਕ, 50 ਗ੍ਰਾਮ ਤੱਕ ਸ਼ਹਿਦ ਇੱਕ ਬੰਦਾ ਤੰਦਰੁਸਤ ਵਿਅਕਤੀ ਹੈ ਉਹ 50 ਗ੍ਰਾਮ ਤੱਕ ਇੱਕ ਦਿਨ ਦਾ ਸ਼ਹਿਦ ਖਾ ਸਕਦਾ ਹੈ। ਔਰ ਗਰਮੀਆਂ ਦੇ ਵਿੱਚ ਹੈ ਆਪਾਂ ਜਿਹੜੀ ਸਕੰਜਵੀ ਨਿੰਬੂ ਪਾਣੀ ਬਣਾਉਂਦੇ ਹਾਂ ਉਹਦੇ 'ਚ ਲਿਆ ਜਾ ਸਕਦਾ ਹੈ। ਚੌਲ ਫਿੱਕੇ ਬਣਾ ਕੇ ਉਹਨਾਂ 'ਚ ਮਿੱਠੇ 'ਚ ਪਾਇਆ ਜਾ ਸਕਦੇ ਹੈ, ਗੁਲਕੰਦ ਦੇ ਵਿੱਚ ਪਾਇਆ ਜਾ ਸਕਦਾ ਹੈ, ਮਠਿਆਈਆਂ ਬਣਾਈਆਂ ਜਾ ਸਕਦੀਆਂ, ਹਲਵਾ ਜਿਹੜਾ ਫਿੱਕਾ ਬਣਾ ਕੇ ਸ਼ਹਿਦ ਵਿੱਚ ਪਾ ਕੇ ਲਿਆ ਜਾ ਸਕਦਾ ਹੈ। ਮਤਲਬ ਮੇਰਾ ਕਹਿਣ ਦਾ ਵੀ ਜਿੱਥੇ ਵੀ ਮਿੱਠੇ ਦੀ ਲੋੜ ਹੈ, ਤੁਹਾਨੂੰ ਦੱਸਦਿਆਂ ਮੈਨੂੰ ਖੁਸ਼ੀ ਹੋ ਰਹੀ ਹੈ ਵੀ ਸਾਡੀ ਰਸੋਈ ਦੇ ਵਿੱਚ ਅਸੀਂ ਖੰਡ ਨਹੀਂ ਵਰਤਦੇ ਕਦੇ ਵੀ। ਸਾਨੂੰ 5-7 ਸਾਲ ਹੋ ਗਏ ਨੇ। ਜੇਕਰ ਕੋਈ ਸੱਜਣ ਆ ਜਾਣ ਤੇ ਉਹ ਜੇ ਕਹਿਣ ਯਾਰ ਵੀ ਸਾਨੂੰ ਤਾਂ ਇਹ ਚੀਜ਼ ਦੀ ਐਲਰਜੀ ਹੈ ਜਾਂ ਮਤਲਬ ਮਹਿਸੂਸ ਕਰਨ, ਤੇ ਉਹਨਾਂ ਲਈ ਖੰਡ ਦੀ, ਨਹੀਂ ਤਾਂ ਚਾਹ ਵੀ ਅਸੀਂ ਤਾਂ ਗੁੜ ਦੀ ਮਤਲਬ ਬਣਾਉਣ ਦੀ ਸਾਡੀ ਕੋਸ਼ਿਸ਼ ਹੁੰਦੀ ਹੈ, ਬਹੁਤ ਘੱਟ ਅਸੀਂ ਗੁੜ ਦੀ ਚਾਹ ਪੀ ਲੈਂਦੇ ਹਾਂ। ਇਸ ਲਈ ਸ਼ਹਿਦ ਬਹੁਤ ਵੱਡੀ ਗੁਣਕਾਰੀ ਹੈ, ਸਰੀਰ ਦੀਆਂ ਸਾਰੇ ਤੱਤਾਂ ਦੀ ਪੂਰਤੀ ਕਰਦਾ ਹੈ। ਤੇ ਮੈਂ ਤਾਂ ਕਈ ਵਾਰੀ ਇਹ ਕਹਿੰਦਾ ਨਾ ਵੀ ਅੱਜ ਦੇ ਜਿਹੜਾ ਘਿਓ ਹੈ ਜਿਹੜਾ, ਉਹਨੂੰ ਉੱਲੀ ਵਾਲੀ ਕਣਕ ਪਾਈ ਹੋਈ ਹੈ, ਬ੍ਰੈਡ ਬਰੂਡ ਜੋ ਹੁੰਦਾ ਉਹ ਪਸ਼ੂਆਂ ਨੂੰ ਮਾੜੀ ਫੀਡ ਦੇ ਕੇ ਜਿਹੜਾ ਦੁੱਧ ਆ ਉਹ ਕਰਦੇ ਹੈ। ਜੇਕਰ ਇਹ ਰੱਬੀ ਸ਼ਹਿਦ ਤੁਹਾਡਾ ਭਰੋਸੇਯੋਗ ਕੋਈ ਮਿੱਤਰ ਜਿਹੜਾ ਕੰਮ ਕਰਦਾ ਹੈ, ਜਿਹਨੇ ਟ੍ਰੇਨਿੰਗ ਲੈ ਕੇ ਸ਼ਹਿਦ ਦਾ ਕੰਮ ਕੀਤਾ, ਤਾਂ ਤੁਸੀਂ ਤੁਹਾਡੀ ਆਪਣੀ ਰੋਜ਼ਾਨਾ ਜ਼ਿੰਦਗੀ ਦੀ ਰੂਟੀਨ ਦੇ ਵਿੱਚ ਸ਼ਹਿਦ ਖਾਓ, ਤੁਸੀਂ ਕਦੇ ਬਿਮਾਰ ਨਹੀਂ ਹੋਵੋਗੇ।
ਇਹ ਇਸ ਤਰ੍ਹਾਂ ਹੈ ਕਿਉਂਕਿ ਜਿਹੜੀ ਸਰੀਰ ਦੀ ਜਿਹੜੀ ਇਮਿਊਨਿਟੀ ਹੈ ਔਰ ਉਹਨੂੰ ਇੰਨੀਆਂ ਤਕੜਿਆਂ ਕਰ ਦਿੰਦੀ ਹੈ ਕਿ ਬਿਮਾਰੀ ਦੇ ਲੜਨ ਦੇ ਸਮਰੱਥ ਹੋ ਜਾਂਦਾ ਹੈ ਮਨੁੱਖ, ਉਹਨੂੰ ਮਾੜੀ ਚੰਗੀ ਛੋਟੀ ਮੋਟੀ ਬਿਮਾਰੀ ਆਉਂਦੀ ਨਹੀਂ।
ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਜੋੜਾ ਹੈ, ਮਿਹਨਤੀ ਜੋੜਾ, ਜਿਸ ਨੇ ਆਪਣੇ ਕਾਰੋਬਾਰ ਬਾਰੇ ਵੀ ਦੱਸਿਆ ਔਰ ਸ਼ਹਿਦ ਦੇ ਫਾਇਦਿਆਂ ਬਾਰੇ ਵੀ ਬੜੇ ਬਾਕਮਾਲ ਢੰਗ ਦੇ ਨਾਲ ਉਹ ਗੱਲਬਾਤ ਕੀਤੀ ਹੈ। ਔਰ ਖਾਸ ਗੱਲ ਜਿਹੜੀ ਹੈ ਕਿ ਦੋਵੇਂ ਸਾਥੀ, ਜੀਵਨ ਸਾਥੀ, ਉਹ ਕੁਆਲੀਫਾਈ ਨੇ, ਉੱਚ ਵਿੱਦਿਆ ਪ੍ਰਾਪਤ ਨੇ ਔਰ ਜਿਸ ਤਰ੍ਹਾਂ ਇਹਨਾਂ ਨੇ ਗੱਲਬਾਤ ਕੀਤੀ ਹੈ, ਇਹਨਾਂ ਦੀ ਗੱਲਬਾਤ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਇਹ ਵਿਗਿਆਨਕ ਢੰਗ ਦੇ ਨਾਲ ਇਸ ਕਾਰੋਬਾਰ ਨੂੰ ਕਰ ਰਹੇ ਨੇ ਔਰ ਇਹਨਾਂ ਨੇ ਅਪਣਾਇਆ ਹੈ ਔਰ ਬਕਾਇਦਾ ਇਸ ਕਾਰੋਬਾਰ ਦੇ ਵਿੱਚ ਕਿੰਨਾ ਫਾਇਦਾ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਔਰ ਜ਼ਿਕਰ ਕੀਤਾ ਕਿ ਸ਼ਹਿਦ ਖਾਣ ਦੇ ਕਿੰਨੇ ਵੱਡੇ ਪੱਧਰ ਤੇ ਫਾਇਦੇ ਨੇ ਔਰ ਇਹ ਇੱਕ ਕੁਦਰਤੀ ਸ਼ਹਿਦ ਜਿਹੜਾ ਹੈ, ਇੱਕ ਬਹੁਤ ਵੱਡਾ ਵਰਦਾਨ ਹੈ ਔਰ ਇਹਨਾਂ ਤੋਂ ਪ੍ਰੇਰਨਾ ਲੈ ਕੇ ਹੋਰ ਨੌਜਵਾਨ ਵੀ ਜਿਹੜਾ ਇਸ ਕਾਰੋਬਾਰ ਨੂੰ ਅਪਣਾ ਕੇ ਆਪਣਾ ਜੀਵਨ ਸੁਖਾਲਾ ਬਣਾ ਸਕਦੇ ਨੇ ਔਰ ਅੱਗੇ ਚੱਲ ਸਕਦੇ ਨੇ। ਇਹ ਪ੍ਰੇਰਨਾ ਸਰੋਤ ਜੋੜਾ ਹੋਰ ਲੋਕਾਂ ਨੂੰ ਕਿੰਨੀ ਪ੍ਰੇਰਨਾ ਦੇਵੇਗਾ, ਆਉਣ ਵਾਲਾ ਸਮਾਂ ਹੀ ਦੱਸੇਗਾ। ਆਪਣੇ ਸਹਿਯੋਗੀ ਕੁਲਦੀਪ ਬਰਾੜ ਦੇ ਨਾਲ ਪਰਮਜੀਤ ਢਾਬਾ, Theth Punjabi TV, ਅਬੋਹਰ।